ਜੋ ਕਿ ਪ੍ਰੈਜ਼ੀਡੈਂਟ ਨੇ, ਇਹਨਾਂ ਸਾਰਿਆਂ ਦਾ ਵੀ ਇੱਥੇ ਪਹਿਲੀ ਵਾਰੀ ਆਉਣ ਤੇ ਅਸੀਂ ਬਹੁਤ ਸਵਾਗਤ ਕਰਦੇ ਹਾਂ ਤੇ ਅਸੀਂ ਮਹਾਰਾਣੀ ਜੀ ਦੇ ਲਈ, ਉਹਨਾਂ ਦੀ ਸਿਹਤਯਾਬੀ ਦੇ ਲਈ ਕਾਮਨਾ ਕਰਦੇ ਹਾਂ ਕਿ ਉਹ ਇਸੇ ਤਰੀਕੇ ਨਾਲ ਹੀ ਸਮਾਜ ਦੇ ਵਿੱਚ ਵਿਚਰਦੇ ਰਹਿਣ ਤੇ ਸਮਾਜ ਨੂੰ ਸੇਧ ਦਿੰਦੇ ਰਹਿਣ। ਧੰਨਵਾਦ। ਜੈ ਭੀਮ, ਜੈ ਭਾਰਤ।
ਸਾਡੇ ਬਹੁਤ ਹੀ ਸਤਿਕਾਰਯੋਗ ਹਰਮੇਸ਼ ਜੀ, ਜੋ ਬਤੌਰ ਚੀਫ ਰਿਟਾਇਰ ਹੋਏ ਨੇ, ਮੈਂ ਜੱਸਲ ਸਾਹਿਬ ਨੂੰ ਬੇਨਤੀ ਕਰਦਾ ਕਿ 2 ਮਿੰਟ ਵਿੱਚ ਆਉਣ। ਉਸ ਤੋਂ ਬਾਅਦ ਮੇਅਰ ਸਾਹਿਬ ਔਰ ਉਸ ਤੋਂ ਬਾਅਦ ਸਾਡੇ ਬਹੁਤ ਹੀ ਸਤਿਕਾਰਯੋਗ ਮੈਡਮ ਪਰਨੀਤ ਕੌਰ ਜੀ, ਉਹ ਵੀ ਮੁਖਾਤਿਬ ਹੋਣਗੇ। ਸ਼੍ਰੀ ਫਕੀਰ ਚੰਦ ਜੱਸਲ, ਜੋ ਕਿ PSEB SC Officers and Employees Association ਦੇ ਪ੍ਰਧਾਨ ਨੇ ਔਰ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਨੇ, ਫਕੀਰ ਚੰਦ ਜੱਸਲ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਇਹ ਖੁਸ਼ੀ ਦਾ ਦਿਨ ਹੈ, ਇਹਨੂੰ ਸ਼ਬਦਾਂ ਦੇ ਨਾਲ ਬਿਆਨ ਕਰਨਾ ਬਹੁਤ ਔਖਾ ਹੈ ਕਿ ਉਹਨਾਂ ਲੋਕਾਂ ਲਈ ਇਹ ਕੋਚਿੰਗ ਸੈਂਟਰ ਖੁੱਲ੍ਹਣ ਜਾ ਰਿਹਾ ਹੈ ਜਿਹੜੇ ਲੋਕ ਇੰਟੈਲੀਜੈਂਟ ਤਾਂ ਹੈ ਪਰ ਇਕਨੋਮਿਕਲ ਇੰਨਾ ਪੈਸਾ ਖਰਚ ਨਹੀਂ ਸਕਦੇ ਕਿ ਕੋਚਿੰਗ ਸੈਂਟਰਾਂ ਦੇ ਵਿੱਚ ਜਾ ਕੇ ਉਹ ਲੈ ਸਕਣ ਕੋਚਿੰਗ। ਇੱਥੇ ਉਹਨਾਂ ਦੀ ਕੋਚਿੰਗ ਲਈ ਫੈਕਲਟੀ ਜਿਹੜੀ ਹੈ ਇੰਡੀਆ ਲੈਵਲ ਤੋਂ ਕਾਲ ਕੀਤੀ ਜਾਣੀ ਹੈ, ਕਿਉਂਕਿ ਇਹ ਜਿਹੜੀ ਸੰਸਥਾ ਹੈ ਇਹ ਫੋਰਨ ਦੇ ਵਿੱਚ ਵੀ ਲਿੰਕ ਕਰ ਰਹੀ ਹੈ, ਇੱਥੇ ਵੀ ਸਾਰੇ ਡਿਪਾਰਟਮੈਂਟਾਂ ਦੇ ਨਾਲ, ਸਾਰੇ ਲੋਕਾਂ ਦੇ ਨਾਲ ਵਾਹ ਵਾਸਤਾ ਹੈ। ਇਹਦੇ ਨਾਲ ਨਾਲ ਮਹਾਰਾਣੀ ਸਾਹਿਬ ਸਾਡੇ ਇਸ ਭਵਨ ਦੇ ਵਿੱਚ, ਜਿਹੜੀ ਕਿ ਉਹਨਾਂ ਦੀ ਆਪਣੀ ਸਲਤਨਤ ਆ, ਇਸ ਭਵਨ ਦੇ ਵਿੱਚ ਪਹਿਲੀ ਵਾਰੀ ਆਏ ਆ। ਮੈਂ ਇਸ ਗੱਲ ਤੇ ਚਾਹੁੰਦਾ ਕਿ ਆਪਾਂ ਸਾਰੇ ਤਾੜੀਆਂ ਮਾਰ ਕੇ ਉਹਨਾਂ ਦਾ ਇੱਕ ਵਾਰੀ ਸਵਾਗਤ ਕਰੀਏ। ਤੇ ਨਾਲ ਦੀ ਨਾਲ ਉਹਨਾਂ ਨੇ ਦਿਲ ਖੋਲ ਕੇ, ਨਹੀਂ ਤਾਂ ਆਮ ਤੌਰ ਤੇ ਅਸੀਂ ਇਹ ਸੁਣਦੇ ਰਹੇ ਹਾਂ ਕਿਤੇ 2 ਲੱਖ ਰੁਪਈਆ, ਕਿਤੇ 5 ਲੱਖ ਰੁਪਈਆ ਦੇ ਦਿੱਤਾ, ਪਰ ਉਹਨਾਂ ਨੇ ਇਹ ਦੇਖਿਆ ਕਿ ਸੰਸਥਾ ਕੀ ਕੰਮ ਕਰਦੀ ਹੈ, ਕਾਹਦੇ ਲਈ ਪੈਸੇ ਚਾਹੀਦੇ ਆ ਤੇ ਕਿੱਡਾ ਕੁ ਵੱਡਾ ਇਹਨਾਂ ਨੇ ਕੋਚਿੰਗ ਸੈਂਟਰ ਬਣਾਉਣਾ ਆ। ਉਹਨਾਂ ਨੇ ਵੀ ਦਿਲ ਖੋਲ ਕੇ ਪੈਸੇ ਦਿੱਤੇ ਆ, 20 ਲੱਖ ਰੁਪਈਆ। ਤੇ ਜਿਹੜਾ ਵੀ ਡਿਪਾਰਟਮੈਂਟ ਸਾਡਾ B&R ਹੈ, ਉਹਨਾਂ ਨੇ ਇਹ ਕੰਮ ਕਰਨਾ, ਕਿਉਂਕਿ ਅਸੀਂ ਮਹਾਰਾਣੀ ਸਾਹਿਬ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਉਹਨਾਂ ਨੇ ਜਿਵੇਂ ਦਿਲ ਖੋਲ ਕੇ ਪੈਸੇ ਦਿੱਤੇ ਆ, ਏਦਾਂ ਹੀ ਜਿਵੇਂ ਤੁਹਾਨੂੰ ਭਵਨ ਅੱਜ ਦੇਖ ਕੇ ਖੁਸ਼ੀ ਹੋਈ ਹੈ, ਤੁਸੀਂ ਫਿਰ ਕਿਤੇ ਟਾਈਮ ਕੱਢੋ, ਜ਼ਰੂਰ ਕੱਲਾ ਕੱਲਾ ਆਪਾਂ ਦੇਖਾਂਗੇ। ਇੱਥੇ ਇੱਕ ਇੱਕ ਇੱਟ ਜਿਹੜੀ ਆ ਉਸ ਪੈਸੇ ਦੀ ਲੱਗੀ ਆ ਕਿ ਜਿਨ੍ਹਾਂ ਨੇ, ਅਸੀਂ ਇਹ ਨਹੀਂ ਕਹਿੰਦੇ ਕਿ 2 ਨੰਬਰ ਚੋਂ ਪੈਸਾ। ਇਸ ਕਰਕੇ ਆਪਾਂ ਇਹ ਚਾਹੁੰਦੇ ਆ ਕਿ ਮਹਾਰਾਣੀ ਸਾਹਿਬ ਦਾ ਬਹੁਤ ਅੱਜ ਦਿਲ ਕਰਦਾ ਵੀ ਕਈ ਕੁਛ ਹੀ ਆਪਾਂ ਗੱਲ ਕਰੀਏ, ਪਰ ਉਹਨਾਂ ਕੋਲ ਟਾਈਮ ਦੀ ਬੜੀ ਸ਼ਾਰਟੇਜ ਹੈ, ਉਹਨਾਂ ਨੇ ਅੱਗੇ ਜਾਣਾ, ਕਿਉਂਕਿ ਉਹਨਾਂ ਨੇ 1 ਘੰਟਾ ਇਸੇ ਕਰਕੇ ਐਡਵਾਂਸ ਫੰਕਸ਼ਨ ਕੀਤਾ, ਅਦਰਵਾਈਜ਼ ਅਸੀਂ 11 ਵਜੇ ਦਾ ਸੋਚਿਆ ਸੀ ਵੀ 11 ਕੁ ਵਜੇ ਆਉਣਗੇ, ਪਰ ਨਾਲ ਦੀ ਨਾਲ ਸਾਡੇ ਪਟਿਆਲਾ ਦੇ ਮੇਅਰ, ਉਹਨਾਂ ਦੇ ਨਾਲ ਗੁਰਧਿਆਨ ਸਿੰਘ ਜੀ, ਹੋਰ ਸਾਡੇ ਜਿੰਨੇ ਵੀ ਦਰਜਾ ਬਦਰਜਾ ਚੇਅਰਮੈਨ ਸਾਹਿਬ, ਕਾਲਵਾ ਸਾਹਿਬ ਤੇ ਹੋਰ ਸਾਡੇ ਬਹੁਤ ਹੀ ਇਲਾਕੇ ਦੀਆਂ ਮਸ਼ਹੂਰ ਹਸਤੀਆਂ ਆਈਆਂ। ਅਸੀਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਅਤੇ ਇਹ ਉਮੀਦ ਵੀ ਕਰਦੇ ਹਾਂ ਕਿ ਤੁਸੀਂ ਏਦਾਂ ਜਿਵੇਂ ਅੱਜ ਮਹਾਰਾਣੀ ਪਰਨੀਤ ਕੌਰ ਜੀ ਆਏ ਆ, ਤੁਸੀਂ ਵੀ ਗਾਹੇ ਬਗਾਹੇ ਜ਼ਰੂਰ ਟਾਈਮ ਕੱਢਿਆ ਕਰੋ ਕਿ ਤੁਹਾਡੇ ਸ਼ਹਿਰ ਦੇ ਵਿੱਚ ਉਹਨਾਂ ਲੋਕਾਂ ਲਈ ਉਪਰਾਲਾ ਕੀਤਾ ਜਾ ਰਿਹਾ ਜਿਹੜੇ ਲੋਕ ਡਾਊਨ ਟ੍ਰੋਡਨ ਹੈਗੇ ਆ। ਸੋ ਮੈਂ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ, ਮੈਂ PSEB Scheduled Caste Power Engineer and Officer Association Power of Social Unity ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣੇ ਅਧਿਕਾਰਤ ਫੰਡ ਦੇ ਵਿੱਚੋਂ 20 ਲੱਖ ਰੁਪਈਆ ਭੇਜਿਆ। ਇੱਥੇ ਜਿਹੜਾ ਲਿਫਟ ਦਾ ਕੰਮ ਆ ਉਹ ਵੀ ਹੋਣ ਜਾ ਰਿਹਾ। ਸੋ ਅਸੀਂ ਇਹ ਸ਼ਹਿਰ ਦੇ ਵਿੱਚ ਜਿਵੇਂ ਮੇਅਰ ਸਾਹਿਬ ਨੇ ਅੰਦਰ ਕਿਹਾ ਸੀ ਕਿ ਆਮ ਤੌਰ ਤੇ ਲੋਕ ਬਿਜ਼ਨਸ ਕਰਨ ਲੱਗ ਪੈਂਦੇ ਆ, ਇੱਥੇ ਮੈਂ ਬਿਲਕੁਲ ਸਾਫ਼ ਸ਼ਬਦਾਂ ਦੇ ਵਿੱਚ ਕਹਿ ਦੇਣਾ ਚਾਹੁੰਦਾ, ਜਿਹੜੇ ਲੋਕ ਆ ਕੇ ਰਹਿੰਦੇ ਵੀ ਆ, ਅਸੀਂ ਕਿਸੇ ਕੋਲੋਂ ਪੈਸਾ ਨਹੀਂ ਲੈਂਦੇ। ਜਿਹੜੇ ਲੋਕ ਆ ਕੇ ਖਾਣਾ ਵੀ ਖਾਂਦੇ ਆ, ਕਿਸੇ ਕੋਲੋਂ ਪੈਸਾ ਨਹੀਂ ਲੈਂਦੇ। ਕਿਸੇ ਦਾ ਦਿਲ ਕਰਦਾ ਕਿ ਸੁਸਾਇਟੀ ਜਿਹੜਾ ਕੰਮ ਕਰ ਰਹੀ ਆ ਉਹ ਦੇ ਜਵੇ, ਉਹਦੀ ਆਪਣੀ ਮਰਜ਼ੀ ਹੈ। ਕੋਈ ਬੰਦਾ ਕਿਸੇ ਹੋਰ ਕੰਮ ਲਈ ਮੰਗੇ, ਐਜੂਕੇਸ਼ਨ ਲਈ ਅਸੀਂ ਖੁੱਲ੍ਹ ਕੇ ਅੱਗੇ ਕਹਿੰਦੇ ਵੀ ਅੱਗੇ ਆਓ, ਪਰ ਅਸੀਂ ਵਿਆਹ ਸ਼ਾਦੀਆਂ ਜਾਂ ਹੋਰਾਂ ਕੰਮਾਂ ਲਈ ਬਿਲਕੁਲ ਭਵਨ ਨੂੰ ਕਿਸੇ ਨੂੰ ਦਿੰਦੇ ਨਹੀਂਗੇ, ਕਿਉਂਕਿ ਅਸੀਂ ਬਿਜ਼ਨਸ ਨਹੀਂ ਕਰਨਾ। ਸੋ ਮੈਂ ਜ਼ਿਆਦਾ ਨਾ ਕਹਿੰਦਾ ਹੋਇਆ, ਕਿਉਂਕਿ ਅੱਜ ਪਹਿਲੀ ਵਾਰ ਮਹਾਰਾਣੀ ਪਰਨੀਤ ਕੌਰ ਜੀ ਦੇ ਸਾਹਮਣੇ ਇਹ ਚੰਦ ਸ਼ਬਦ ਕਹੇ ਆ। ਸੋ ਅਸੀਂ ਮੇਅਰ ਸਾਹਿਬ ਦਾ, ਜਿੰਨੇ ਵੀ ਉਹਨਾਂ ਦੇ ਨਾਲ ਆਏ ਆ, ਅਸੀਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਆ। ਅਖੀਰ ਤੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ੁਕਰੀਆ। ਮੈਂ ਸਾਡੇ ਪਟਿਆਲੇ ਦਾ ਮਾਣ ਮੇਅਰ ਸਾਹਿਬ ਨੂੰ ਬੇਨਤੀ ਕਰਦਾ ਕਿ ਉਹ 2 ਮਿੰਟ ਵਾਸਤੇ ਜ਼ਰੂਰ ਬੋਲਣ।
ਬਹੁਤ ਹੀ ਸਤਿਕਾਰਯੋਗ ਅੱਜ ਦੇ ਇਸ ਪਵਿੱਤਰ ਜਿਹੜਾ ਮੈਂ ਕਹਿ ਸਕਦਾ ਉਦਘਾਟਨ ਹੋ ਰਿਹਾ, ਬਹੁਤ ਵੱਡੀ ਸੋਚ ਜੱਸਲ ਸਾਹਿਬ, ਚਾਹੇ ਕੋਈ ਸਮਾਜ ਹੈ, ਚਾਹੇ ਕੋਈ ਪਰਿਵਾਰ ਹੈ, ਚਾਹੇ ਕੋਈ ਪਿੰਡ ਹੈ, ਬਹੁਤ ਘੱਟ ਲੋਕ ਹੁੰਦੇ ਆ ਜਿਹੜੇ ਤਰੱਕੀ ਕਰਨ ਤੋਂ ਬਾਅਦ ਆਪਣੇ ਸਕਿਆਂ ਨੂੰ ਵੀ ਭੁੱਲ ਜਾਂਦੇ ਆ। ਤੇ ਤੁਸੀਂ ਲੋਕ ਜਿਹੜੇ ਅੱਜ ਚੀਫ ਇੰਜੀਨੀਅਰ ਦੇ ਅਹੁਦੇ ਤੇ ਰਹੇ, ਵੱਡੇ ਵੱਡੀ ਅਹੁਦੇ ਤੇ ਰਹਿਣ ਤੋਂ ਬਾਅਦ ਆਪਣੇ ਸਮਾਜ ਦਾ, ਆਪਣੇ ਸਾਥੀਆਂ ਦੇ ਬਾਰੇ ਬਹੁਤ ਵੱਡਾ ਤੁਸੀਂ ਉਪਰਾਲਾ ਕੀਤਾ ਹੈ। ਇਹਦੇ ਲਈ ਜਿਹੜੀ ਤੁਹਾਡੀ ਭਾਵਨਾ ਹੈ ਉਹਨੂੰ ਮੈਂ ਨਮਸਕਾਰ ਕਰਦਾ ਤੇ ਪ੍ਰਮਾਤਮਾ ਨੂੰ ਆਸ ਕਰਦਾ ਕਿ ਇਹੀ ਭਾਵਨਾ ਸਾਰਿਆਂ 'ਚ ਪਾਵੇ। ਅੱਜ ਦਾ ਸਮਾਂ ਸਮਾਜ ਦੇ ਵਿੱਚ ਇਸ ਤਰੀਕੇ ਦਾ ਚੱਲ ਰਿਹਾ ਹੈ ਕਿ ਪਰਿਵਾਰ ਦੇ ਕੋਈ ਬਜ਼ੁਰਗ ਬਾਰੇ ਨਹੀਂ ਸੋਚ ਰਿਹਾ, ਭਾਈ ਭੈਣ ਦੇ ਬਾਰੇ ਬਹੁਤ ਘੱਟ ਲੋਕ ਜਿਹੜੇ ਪਰਿਵਾਰ ਦੇ ਵਿੱਚ ਵੀ ਸਾਡੇ ਬਿਖਰਾਵ ਆ ਗਿਆ ਜਾਂ ਅਸੀਂ ਜ਼ਿੰਮੇਵਾਰੀ ਤੋਂ ਭੱਜਣ ਲੱਗ ਗਏ। ਤੇ ਅੱਜ ਤੁਸੀਂ ਉਹ ਲੋਕ ਹੋ ਜਿਨ੍ਹਾਂ ਨੇ ਆਪਣੇ ਸਮਾਜ ਦੀ ਜ਼ਿੰਮੇਵਾਰੀ ਉਸ ਉਚਾਈ ਤੇ ਜਾਣ ਤੋਂ ਬਾਅਦ ਵੀ ਆਪਣੀ ਸਮਝੀ ਹੈ। ਤੁਹਾਡੀ ਇਸ ਭਾਵਨਾ ਦੀ ਮੈਂ ਕਦਰ ਵੀ ਕਰਦਾ ਤੇ ਇਹ ਆਸ ਕਰਦਾ ਕਿ ਜਿਹੜੇ ਲੋਕ ਉਰੇ ਅੱਜ ਬੈਠੇ ਹਨ ਉਹ ਇਹ ਭਾਵਨਾ ਨੂੰ ਲੈ ਕੇ ਜਾਣ ਕਿ ਅੱਜ ਇਹ ਸਮਾਜ ਦੇ ਉਹ ਲੋਕ ਜਿਹੜੇ ਉੱਪਰ ਉੱਠਣ ਦੇ ਬਾਵਜੂਦ ਵੱਡੀਆਂ ਪੋਸਟਾਂ ਤੇ ਰਹਿ ਕੇ ਆਪਣੇ ਭਰਾਵਾਂ ਦਾ ਹੱਥ ਫੜ ਕੇ ਕਹਿ ਰਹੇ ਕਿ ਅਸੀਂ ਵੀ ਇਹਨਾਂ ਨੂੰ ਨਾਲ ਚੜਾਉਣਾ ਹੈ। ਤੇ ਮੈਂ ਚਾਹੁੰਦਾ ਕਿ ਇੱਕ ਵਾਰੀ ਅਸੀਂ ਸਾਰੇ ਖੜੇ ਹੋ ਕੇ ਇਹਨਾਂ ਦੀ ਤਾੜੀਆਂ ਮਾਰ ਕੇ ਇਹਨਾਂ ਦਾ ਆਪਾਂ ਧੰਨਵਾਦ ਕਰੀਏ ਇਸ ਸੋਚ ਦਾ। ਸਾਰੇ ਆਪਣੀ ਕੁਰਸੀ ਤੋਂ ਖੜੇ ਹੋ ਕੇ ਇਹ ਜੱਸਲ ਸਾਹਿਬ ਤੇ ਇਹ ਕਮੇਟੀ ਦੇ ਵਾਸਤੇ। ਤੇ ਬਹੁਤ ਬਹੁਤ ਧੰਨਵਾਦ ਮਹਾਰਾਣੀ ਪਰਨੀਤ ਕੌਰ ਜੀ ਦਾ, ਜਿਨ੍ਹਾਂ ਨੇ ਇਹਨਾਂ ਦੀ ਭਾਵਨਾ ਨੂੰ ਸਮਝ ਕੇ, ਕਿਉਂਕਿ ਇੱਕ ਹਲਕੇ ਵਾਸਤੇ 2-3 ਕਰੋੜ ਰੁਪਏ ਮਿਲਦਾ ਹੈ ਤੇ ਜਦੋਂ ਪਾਰਲੀਮੈਂਟ ਵਾਸਤੇ, ਜਦੋਂ ਅਸੀਂ ਹਲਕੇ ਦੀ ਗੱਲ ਕਰਦੇ ਤਾਂ ਇੱਕ ਹਲਕੇ ਨੂੰ ਜੇ ਅਸੀਂ ਗੱਲ ਕਰਦੇ ਤਾਂ 25, 30, 40 ਲੱਖ ਰੁਪਏ ਇੱਕ ਇਲਾਕੇ ਨੂੰ ਮਿਲਦਾ ਹੈ। ਇੱਕ ਜਿਹੜਾ ਐਮਐਲਏ ਦਾ ਸਾਡੇ ਨੌ ਹਲਕੇ ਹੈ ਜੀ, ਤੇ ਇਹਨਾਂ ਨੇ ਬਹੁਤ ਵੱਡੀ ਇਸ ਭਾਵਨਾ ਦੀ ਕਦਰ ਕੀਤੀ ਹੈ। ਮੈਂ ਫੇਰ ਸਾਰੀ ਸੁਸਾਇਟੀ ਦਾ, ਜਿਹੜੀ ਸਾਡੀ ਉਹ AMBADKar ਭਵਨ ਜਿਹੜਾ ਬਣਾਇਆ, ਇਸ ਕੰਮ ਨੂੰ ਚਲਾਉਣ ਦੇ ਵਾਸਤੇ ਇਹਨਾਂ ਨੇ ਯਤਨ ਕੀਤਾ ਹੈ ਤੇ ਅਸੀਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਇਸ ਦੇ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾਵਾਂਗੇ। ਧੰਨਵਾਦ, ਜੈ ਹਿੰਦ।
ਸੋ ਸਾਡੇ ਬਹੁਤ ਹੀ ਸਤਿਕਾਰਯੋਗ ਪਟਿਆਲੇ ਦਾ ਮਾਨ ਮੇਅਰ ਸਾਹਿਬ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਕੁਝ ਕਰਨਗੇ। ਹੁਣ ਸਨਮਾਨ ਯੋਗ ਚਿੰਨ੍ਹ ਜਿਹੜੇ ਹੈ, ਉਹ ਦੇਣੇ ਬਹੁਤ ਜ਼ਰੂਰੀ। ਉਸ ਤੋਂ ਬਾਅਦ ਮਹਾਰਾਣੀ ਪਰਨੀਤ ਕੌਰ ਜੀ ਨੂੰ ਜ਼ਰੂਰ ਇੱਥੇ ਬੁਲਾਵਾਂਗੇ। ਪਹਿਲਾਂ ਸਨਮਾਨ ਚਿੰਨ੍ਹ, ਸਾਡੇ ਵਿਹੜੇ 'ਚ ਜੋ ਜੋ ਆਈਆਂ ਸ਼ਖਸੀਅਤਾਂ, ਅਸੀਂ ਚਾਹੁੰਦੇ ਹਾਂ ਕਿ ਦਿਲ ਦੀਆਂ ਗਹਿਰਾਈਆਂ ਤੋਂ, ਜਿਵੇਂ ਜੱਸਲ ਸਾਹਿਬ ਨੇ ਕਿਹਾ ਕਿ ਸਾਡੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਬਠਿੰਡੇ ਦੇ ਪ੍ਰੈਜ਼ੀਡੈਂਟ ਹਰਿੰਦਰ ਸਿੰਘ ਚੋਪੜਾ ਜੀ POSU-NAMA ਨੂੰ 2100 ਰੁਪਈਆ ਦੇ ਕੇ ਗਏ ਨੇ। ਸ਼ੁਕਰੀਆ, ਮਿਹਰਬਾਨੀ ਚੋਪੜਾ ਸਾਹਿਬ, ਬਹੁਤ ਬਹੁਤ ਮਿਹਰਬਾਨੀ। ਸੋ ਨਾਲ PSEB Scheduled Caste Officers and Employees Association Punjab.